ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਆਪਣੀ ਦੂਸਰੀ ਵਾਰ ਦੀ 13ਵੀਂ ਪੌੜੀ ਦੇ ਅੰਦਰ ਗਾਂ ਦੇ ਦੁੱਧ ਦਾ ਦ੍ਰਿਸ਼ਟਾਂਤ ਦੇ ਕੇ ਪਰਮਾਤਮਾ ਦੀ ਗੱਲ ਸਮਝਾ ਰਹੇ ਹਨ। ਭਾਈ ਸਾਹਿਬ ਜੀ ਸਮਝਾ ਰਹੇ ਹਨ ਕਿ ਜਿਵੇਂ ਗਾਵਾਂ ਜਿਹੜੀਆਂ ਹਨ, ਰੰਗ ਬਿਰੰਗੀਆਂ ਹੁੰਦੀਆਂ ਹਨ। ਕੋਈ ਗਾਂ ਲਾਲ ਰੰਗ ਦੀ ਹੈ, ਕੋਈ ਭੂਰੇ ਰੰਗ ਦੀ, ਕੋਈ ਸਫੈਦ ਰੰਗ ਦੀ, ਕੋਈ ਕਾਲੇ ਰੰਗ ਦੀ, ਪਰ ਦੁੱਧ ਸਾਰੀਆਂ ਦਾ ਹੀ ਸਫੈਦ ਚਿੱਟਾ ਹੁੰਦਾ ਹੈ। ਗਾਈ ਰੰਗ ਬਿਰੰਗ ਬਹੁ ਦੁੱਧ ਉਜਲ ਵਰਨਾ। ਫਿਰ ਉਸ ਦੁੱਧ ਦਾ ਦਹੀਂ ਬਣਾਉਣ ਵਾਸਤੇ ਉਸ ਨੂੰ ਟਿਕਾਊ ਚਾਹੀਦਾ ਹੈ। ਜੇਕਰ ਦੁੱਧ ਹਿਲਦਾ ਰਹੇਗਾ ਤੇ ਉਸ ਦਾ ਦਹੀਂ ਨਹੀਂ ਬਣੇਗਾ। ਉਸ ਨੂੰ ਸਹਿਜ ਦੇ ਨਾਲ ਟਿਕਾ ਦਿੱਤਾ ਜਾਂਦਾ ਹੈ ਦਹੀਂ ਬਣਾਉਣ ਵਾਸਤੇ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਦੁੱਧੋਂ ਦਹੀਂ ਜਮਾਈਐ ਕਰ ਨਿਹਚਲ ਧਰਨਾ। ਫਿਰ ਜਦੋਂ ਉਸ ਦੁੱਧ ਦਾ ਦਹੀਂ ਜੰਮ ਜਾਂਦਾ ਹੈ ਤੇ ਉਸ ਨੂੰ ਰਿੜਕਿਆ ਜਾਂਦਾ ਹੈ, ਤੇ ਜਦੋਂ ਰਿੜਕਿਆ ਜਾਂਦਾ ਹੈ ਤੇ ਉਸ ਦਾ ਮੱਖਣ ਜਿਹੜਾ ਹੈ ਨਿਕਲ ਆਉਂਦਾ ਹੈ ਤੇ ਉਹ ਲੱਸੀ ਦੇ ਉੱਪਰ ਉੱਪਰ ਤੈਰਨ ਲੱਗ ਪੈਂਦਾ ਹੈ। ਫਿਰ ਉਸ ਮੱਖਣ ਨੂੰ ਨਿਤਾਰ ਕੇ ਲੱਸੀ ਵਿੱਚੋਂ ਬਾਹਰ ਕੱਢ ਲਿਆ ਜਾਂਦਾ ਹੈ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਦਹੀਂ ਵਿਲੋਏ ਅਲੋਈਐ ਛਾਹੇ ਮੱਖਣ ਧਰਨਾ। ਫਿਰ ਕੀ ਹੁੰਦਾ ਹੈ ਕਿ ਮੱਖਣ ਨੂੰ ਗਰਮ ਕਰਕੇ, ਕਾੜ੍ਹ ਕੇ ਉਸ ਵਿੱਚੋਂ ਸ਼ੁੱਧ ਰੂਪ ਵਿੱਚ ਘਿਓ ਕੱਢ ਲਿਆ ਜਾਂਦਾ ਹੈ। ਮੱਖਣ ਤਾਏ ਔਟਾਏ ਕੈ ਘਿਓ ਨਿਹਚਲ ਕਰਨਾ। ਫਿਰ ਕੀ ਹੁੰਦਾ ਹੈ ਕਿ ਉਸ ਘਿਓ ਨੂੰ ਹੋਮ ਜੱਗ ਵਿੱਚ ਅਤੇ ਹੋਰ ਕਈ ਕਾਰਜਾਂ ਵਿੱਚ ਵਰਤਿਆ ਜਾਂਦਾ ਹੈ ਤੇ ਉਸ ਘਿਓ ਦੇ ਨਾਲ ਕਈ ਕੰਮ ਜਿਹੜੇ ਹਨ ਸੰਵਾਰੇ ਜਾਂਦੇ ਹਨ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਹੋਮ ਜੱਗ ਨੈਵੇਦ ਕਰ ਸਭ ਕਾਰਜ ਸਰਣਾ। ਠੀਕ ਇਸੇ ਹੀ ਤਰ੍ਹਾਂ ਜਿਵੇਂ ਦੁੱਧ, ਦੁੱਧ ਵਾਂਗ ਹੀ ਉਸ ਵਿਸ਼ਾਲ ਤੇ ਕਰਨ ਕਾਰਨ ਪ੍ਰਭੂ ਆਪ ਤੋਂ ਆਪ ਹੀ ਸਭ ਪਾਸੇ ਵਰਤ ਰਹੇ ਹਨ, ਕੌਤਕ ਕਰ ਰਹੇ ਹਨ। ਗੁਰਮੁਖ ਗੁਰੂ ਤੋਂ ਗਿਆਨ ਪ੍ਰਾਪਤ ਕਰਕੇ ਨਿਸ਼ਚੈ ਕਰਨ ਵਾਲੇ ਕਿ ਇਹ ਸਭ ਕੁਝ ਪ੍ਰਭੂ ਦਾ ਹੀ ਪਸਾਰਾ ਹੈ, ਇਸ ਭੇਦ ਨੂੰ ਜਾਣਦੇ ਤੇ ਜਰਦੇ ਹਨ। ਭਾਈ ਸਾਹਿਬ ਜੀ ਬਚਨ ਕਰ ਰਹੇ ਹਨ, ਆਪੇ ਆਪ ਵਰਤਦਾ ਗੁਰਮੁਖ ਹੋਏ ਜਰਨਾ।